ਜਲੰਧਰ ਵਿੱਚ ਨਸ਼ਿਆਂ ਵਿਰੁੱਧ ਜੰਗ ਦੇ ਤਹਿਤ ਪੁਲਿਸ ਨੇ ਜਲੰਧਰ ਵਿਖੇ ਮਕਸੂਦਾ ਨੇੜੇ ਵੇਰਕਾ ਮਿਲਕ ਪਲਾਂਟ ਨੇੜੇ ਨਸ਼ਾ ਤਸਕਰ ਦਲੀਪ ਸਿੰਘ ਉਰਫ ਦੀਪਾ ਦੇ ਘਰ ਨੂੰ ਬੁਲਡੋਜ਼ਰ ਨਾਲ ਢਾਹ ਦਿੱਤਾ। ਇਸ ਮਾਮਲੇ ਵਿੱਚ ਏਸੀਪੀ ਆਤਿਸ਼ ਭਾਟੀਆ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਤਸਕਰਾਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਦੀ ਤਾਇਨਾਤੀ ਰਹੀ ਅਤੇ ਇਲਾਕਾ ਵੀ ਸੀਲ ਕੀਤਾ ਗਿਆ। ਇਸ ਦੇ ਨਾਲ ਹੀ ਨਗਰ ਨਿਗਮ ਦੀ ਟੀਮ ਵੱਲੋਂ ਦਲੀਪ ਵਿਰੁੱਧ ਗੈਰ ਕਾਨੂੰਨੀ ਇਮਾਰਤ ਸੰਬੰਧੀ ਸ਼ਿਕਾਇਤ ਮਿਲੀ ਸੀ, ਜਿਸ ਕਾਰਨ ਉਹ ਨਗਰ ਨਿਗਮ ਦੀ ਟੀਮ ਨਾਲ ਦਲੀਪ ਦੇ ਘਰ ਕਾਰਵਾਈ ਕਰਨ ਲਈ ਆਏ ਹਨ।
ਜੀ, ਜਿਹੜੀ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਅੰਤਰਗਤ ਸਾਨੂੰ ਕਾਰਪੋਰੇਸ਼ਨ ਵੱਲੋਂ ਇਤਲਾਹ ਮਿਲੀ ਸੀਗੀ ਕਿ ਇੱਕ ਦਲੀਪ ਸਿੰਘ ਦਲੀਪਾ, ਜੋ ਕਿ ਗੁਰੂ ਅਮਰਦਾਸ ਨਗਰ ਦਾ ਰਹਿਣ ਵਾਲਾ ਹੈ, ਇਹਦਾ ਜਿਹੜਾ ਘਰ ਹੈ ਉਹ ਇਲੀਗਲੀ ਐਨਕਰੋਚ ਕੀਤਾ ਹੋਇਆ ਹੈ ਤੇ ਇਹਨੂੰ ਡਿਮੋਲਿਸ਼ ਕੀਤਾ ਜਾਣਾ ਵਾ ਤੇ ਉਹਦੇ ਵਾਸਤੇ ਪੁਲਿਸ ਪ੍ਰੋਟੈਕਸ਼ਨ ਮੁਹੱਈਆ ਕਰਵਾਈ ਜਾਏ। ਜਦੋਂ ਇਹਦਾ ਬੈਕਗ੍ਰਾਉਂਡ ਚੈੱਕ ਕੀਤਾ ਗਿਆ ਤਾਂ ਇਹਦੇ ਤੇ 11 ਮੁਕੱਦਮੇ ਵੱਖ-ਵੱਖ ਧਾਰਾਵਾਂ 'ਚ, including murder, Arms Act, NDPS Act, Prison Act ਦੇ ਜਿਹੜੇ ਦਰਜ ਨੇ, ਜਿਹਦੇ ਵਿੱਚ 6 ਮੁਕੱਦਮਿਆਂ ਦੇ ਵਿੱਚ ਇਹ ਸਜ਼ਾ ਜਾਪੀ ਵੀ ਹੈ, ਇਹਨੂੰ ਕੋਰਟ ਵੱਲੋਂ ਜਿਹੜੀ ਹੈ ਕਨਵਿਕਸ਼ਨ ਵੀ ਹੋ ਚੁੱਕੀ ਹੈ, ਜਿਸ ਕਰਕੇ ਕਾਰਪੋਰੇਸ਼ਨ ਦੀ ਆਈ ਚਿੱਠੀ ਦੇ ਵਿੱਚ ਅਸੀਂ ਅੱਜ ਪੁਖਤਾ ਪੁਲਿਸ ਪ੍ਰਬੰਧ ਕੀਤੇ ਨੇ ਤੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਕਾਰਪੋਰੇਸ਼ਨ ਵੱਲੋਂ ਇਹਦੇ ਘਰ ਦਾ ਜਿਹੜਾ ਇਲੀਗਲ ਐਨਕਰੋਚਡ ਘਰ ਹੈ, ਉਹਦੀ ਡੈਮੋਲੀਸ਼ਨ ਕੀਤੀ ਜਾ ਰਹੀ ਹੈ।
ਕਿੰਨੇ ਕਿੰਨੇ ਕੇਸਿਸ ਹੋ ਗਏ ਨੇ ਜਲੰਧਰ ਦੇ ਵਿੱਚ ਟੋਟਲ?
ਇਹਦੇ ਤੇ ਪੂਰੇ ਪੰਜਾਬ ਦੇ ਵਿੱਚ ਹੀ ਕੇਸਿਸ ਦਰਜ ਨੇ। ਟੋਟਲ 11 ਮੁਕੱਦਮੇ ਇਹਦੇ ਤੇ ਜਿਹੜੇ ਨੇ ਤੇ ਇਹਦੇ ਵਿੱਚੋਂ ਇਹ 6 ਦੇ ਵਿੱਚ ਜਿਹੜਾ ਵਾ ਸਜ਼ਾ ਕੱਟ ਕੇ ਆ ਚੁੱਕਾ ਹੈ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।